ਅੱਜ ਅਸੀਂ ਬਣਾਵਾਂਗੇ ਪ੍ਰੋਟੀਨ ਤੇ ਆਇਰਨ ਨਾਲ ਭਰਪੂਰ ਵੇਸਣ ਤੇ ਓਟਸ ਦੇ ਚਿੱਲੇ ਦੀ ਰੈਸਪੀ, ਜੋ ਕਿ ਬਹੁਤ ਜ਼ਿਆਦਾ ਹੈਲਦੀ ਰੈਸਪੀ ਹੈ। ਅਸੀਂ ਇਹਦੇ ਵਿੱਚ ਬਹੁਤ ਸਾਰੀਆਂ ਸਬਜ਼ੀਆਂ ਹੈਲਦੀ ਵਾਲੀਆਂ ਇਨਕਲੂਡ ਕੀਤੀਆਂ ਨੇ ਤੇ ਆਪਾਂ ਇਹਦੇ ਵਿੱਚ ਓਟਸ ਵੀ ਪਾਏ ਨੇ ਤੇ ਵੇਸਣ ਪਾਇਆ ਤੇ ਪਨੀਰ ਪਾ ਕੇ ਬਹੁਤ ਹੀ ਹੈਲਦੀ ਵਾਲੀ ਨਾਸ਼ਤੇ ਦੀ ਰੈਸਪੀ ਬਣਾਈ ਹੈ। ਇਹ ਬਹੁਤ ਜ਼ਿਆਦਾ ਹੈਲਦੀ ਹੁੰਦਾ ਹੈ ਤੇ ਸ਼ੂਗਰ ਦੇ ਜੋ ਪੇਸ਼ੈਂਟ ਨੇ, ਉਹਨਾਂ ਲਈ ਬਹੁਤ ਹੀ ਬੈਸਟ ਨਾਸ਼ਤਾ ਹੈ, ਕਿਉਂਕਿ ਇਸ ਵਿੱਚ ਇਸ ਵੇਸਣ ਪਾਇਆ ਹੈ। ਇੱਕ ਵਾਰ ਜ਼ਰੂਰ ਤੋਂ ਟਰਾਈ ਕਰਨਾ ਇਸ ਰੈਸਪੀ ਨੂੰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤਾਂ ਪਹਿਲਾਂ ਸਭ ਤੋਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਸੀਂ ਆਉਣ ਵਾਲੀ ਮੇਰੀ ਸਾਰੀ ਵੀਡੀਓਜ਼ ਨੂੰ ਤੇ ਉਹਨਾਂ ਦੀ ਨੋਟੀਫਿਕੇਸ਼ਨ ਨੂੰ ਦੇਖ ਸਕੋ। ਨਾਸ਼ਤੇ ਵਿੱਚ ਹੈਲਦੀ ਵਾਲਾ ਵੇਸਣ ਤੇ ਓਟਸ ਦਾ ਚਿੱਲਾ ਬਣਾਉਣ ਲਈ ਆਪਾਂ ਸਬਜ਼ੀਆਂ ਲਈਆਂ ਨੇ। ਸ਼ਿਮਲਾ ਮਿਰਚ ਲਈ ਹੈ ਮੈਂ, ਅੱਧੀ ਕੁ ਸ਼ਿਮਲਾ ਮਿਰਚ ਲਈ ਹਰੀ ਵਾਲੀ, ਤੇ ਇੱਕ ਗਾਜਰ ਲਈ, ਉਹਨੂੰ ਛਿੱਲ ਲਿਆ ਹੈ, ਔਰ ਚੁਕੰਦਰ ਲਿਆ ਹੈ, ਉਹਦਾ ਵੀ ਛੋਟਾ ਜਿਹਾ ਇੱਕ ਪੀਸ ਲਿਆ, ਅੱਧਾ ਪੀਸ ਹੋਏਗਾ। ਔਰ ਪਾਲਕ ਲਈ ਹੈ ਪੱਤੇ, ਦੋ ਤਿੰਨ ਪੱਤੇ ਲਏ ਨੇ ਤੇ ਆਪਾਂ ਨੇ ਉਹਨਾਂ ਨੂੰ ਵੀ ਧੋ ਲਿਆ ਹੈ। ਪਿਆਜ਼ ਲਿਆ ਇੱਕ, ਉਹਨੂੰ ਵੀ ਮੈਂ ਛਿੱਲ ਲਿਆ, ਔਰ ਇੱਕ ਟਮਾਟਰ ਲਿਆ ਹੈ। ਉਸ ਤੋਂ ਬਾਅਦ ਅਦਰਕ ਦਾ ਇੱਕ ਛੋਟਾ ਜਿਹਾ ਪੀਸ ਲਿਆ ਹੈ ਔਰ ਇੱਕ ਹਰੀ ਮਿਰਚ ਲਈ ਹੈ। ਉਸ ਤੋਂ ਬਾਅਦ ਹਰਾ ਧਨੀਆ ਲਿਆ। ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲੇ ਧੋ ਲਿਆ ਹੋਇਆ ਹੈ ਤੇ ਉਸ ਤੋਂ ਬਾਅਦ ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਕੱਟ ਲਵਾਂਗੇ। ਇਸ ਤਰ੍ਹਾਂ ਜੋ ਗਾਜਰ ਹੈ ਨਾ, ਉਹਨੂੰ ਬਿਲਕੁਲ ਬਾਰੀਕ ਬਾਰੀਕ ਆਪਾਂ ਕੱਟਣਾ ਹੈ, ਇਸ ਤਰ੍ਹਾਂ ਦੀ ਬਿਲਕੁਲ ਬਾਰੀਕ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜੋ ਸਾਡੀ ਸ਼ਿਮਲਾ ਮਿਰਚ ਹੈ, ਉਹਨੂੰ ਵੀ ਬਿਲਕੁਲ ਬਾਰੀਕ ਬਾਰੀਕ ਅਸੀਂ ਕੱਟ ਲੈਣਾ ਹੈ, ਕਿਉਂਕਿ ਅਸੀਂ ਚਿੱਲੇ ਵਿੱਚ ਪਾਣਾ, ਇਸ ਲਈ ਇਹਨੂੰ ਬਿਲਕੁਲ ਬਾਰੀਕ ਕਰਨਾ ਹੈ। ਉਸ ਤੋਂ ਬਾਅਦ ਅਸੀਂ ਇਨ ਜੋ ਚੁਕੰਦਰ ਲਿਆ, ਉਹਨੂੰ ਵੀ ਇਸ ਤਰ੍ਹਾਂ ਛੋਟਾ ਛੋਟਾ ਪੀਸਿਸ ਵਿੱਚ ਕੱਟ ਲਵਾਂਗੇ ਤੇ ਉਸ ਤੋਂ ਬਾਅਦ ਜੋ ਪਾਲਕ ਹੈ, ਉਹਨੂੰ ਵੀ ਚੌਪ ਕਰ ਲਵਾਂਗੇ ਇਸ ਤਰ੍ਹਾਂ ਬਾਰੀਕ ਬਾਰੀਕ ਅਸੀਂ। ਤੇ ਉਸ ਤੋਂ ਬਾਅਦ ਜੋ ਪਿਆਜ਼ ਲਿਆ ਹੈ ਮੈਂ, ਤੇ ਉਹਨੂੰ ਵੀ ਇਸ ਤਰ੍ਹਾਂ ਬਾਰੀਕ ਬਾਰੀਕ ਕੱਟ ਲਿਆ ਹੈ। ਟਮਾਟਰ ਹੈ, ਉਹਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਬਾਰੀਕ ਬਾਰੀਕ ਕੱਟ ਲੈਣਾ ਹੈ। ਔਰ ਜੋ ਸਾਡੀ ਹਰੀ ਮਿਰਚ ਹੈ, ਉਹਨੂੰ ਵੀ ਬਾਰੀਕ ਬਾਰੀਕ ਕੱਟ ਲਿਆ ਹੈ। ਔਰ ਜੋ ਧਨੀਆ ਹੈ, ਉਹਨੂੰ ਇਸੇ ਤਰ੍ਹਾਂ ਅਸੀਂ ਛੋਟਾ ਛੋਟਾ ਬਿਲਕੁਲ ਕੱਟ ਲੈਣਾ ਹੈ। ਤੇ ਉਸ ਤੋਂ ਬਾਅਦ ਮੈਂ ਪਨੀਰ ਲਿਆ ਹੈ, ਉਹਨੂੰ ਵੀ ਛੋਟਾ ਛੋਟਾ ਕੱਟ ਲੈਣਾ ਹੈ। ਤੇ ਤੁਸੀਂ ਜੋ ਸਬਜ਼ੀਆਂ ਨੇ, ਉਹਨਾਂ ਨੂੰ ਚੌਪਰ ਵਿੱਚ ਵੀ ਚੌਪ ਕਰ ਸਕਦੇ ਹੋ, ਪਰ ਮੈਂ ਇਹਨਾਂ ਨੂੰ ਹੱਥ ਨਾਲ ਬਿਲਕੁਲ ਬਾਰੀਕ ਬਾਰੀਕ ਕੱਟ ਲਿਆ ਹੈ। ਉਸ ਤੋਂ ਬਾਅਦ ਬੈਟਰ ਬਣਾਉਣ ਦੇ ਲਈ ਇੱਕ ਵੱਡੇ ਬਾਉਲ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਵੇਸਣ ਲੈ ਰਹੀ ਹਾਂ। ਇੱਕ ਕੱਪ ਭਰ ਕੇ ਮੈਂ ਜੋ ਵੇਸਣ ਹੈ ਨਾ, ਉਹ ਇਹਦੇ ਵਿੱਚ ਪਾਵਾਂਗੀ। ਤੇ ਵੇਸਣ ਤੋਂ ਪਾਉਣ ਤੋਂ ਬਾਅਦ ਆਪਾਂ ਇਹਨੂੰ ਹੋਰ ਹੈਲਦੀ ਬਣਾਉਣ ਦੇ ਲਈ ਇਹਦੇ ਵਿੱਚ ਮੈਂ ਓਟਸ ਯੂਜ਼ ਕਰ ਰਹੀ ਹਾਂ। ਮੈਂ ਜੋ ਫਲੇਵਰਡ ਵਾਲੇ ਓਟਸ ਆਉਂਦੇ ਨੇ ਨਾ, ਉਹ ਪਾ ਰਹੀ ਹਾਂ, ਮਸਾਲੇ ਵਾਲੇ। ਤੁਸੀਂ ਚਾਹੋ ਤਾਂ ਘਰ ਵਿੱਚ ਜੋ ਪਲੇਨ ਓਟਸ ਨੇ ਵਾਈਟ ਵਾਲੇ, ਉਹ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਆਪਾਂ ਇਹਦੇ ਵਿੱਚ ਮਸਾਲੇ ਬਾਅਦ ਵਿੱਚ ਪਾਵਾਂਗੇ, ਇਸ ਲਈ ਮੈਂ ਦੋ ਚਮਚ ਭਰ ਕੇ ਵੱਡੇ ਵਾਲੇ ਓਟਸ ਦਾ ਇਹਦੇ ਵਿੱਚ ਪਾ ਦਿੱਤੇ ਨੇ। ਅੱਧਾ ਛੋਟਾ ਚਮਚ ਮੈਂ ਇਹਦੇ ਵਿੱਚ ਨਮਕ ਪਾ ਰਹੀ ਹਾਂ, ਤੁਸੀਂ ਸਵਾਦ ਦੇ ਅਨੁਸਾਰ ਘੱਟ ਵੱਧ ਵੀ ਪਾ ਸਕਦੇ ਹੋ। ਇੱਕ ਚੌਥਾਈ ਛੋਟਾ ਚਮਚ ਲਾਲ ਮਿਰਚ ਪਾਈ ਹੈ, ਇੱਕ ਚੌਥਾਈ ਛੋਟਾ ਚਮਚ ਕਾਲੀ ਮਿਰਚ ਪਾਈ ਹੈ ਉਸ ਤੋਂ ਬਾਅਦ ਇਹਦੇ ਵਿੱਚ ਜੀਰਾ ਪਾਵਾਂਗੇ, ਜ਼ਿਆਦਾ ਮਸਾਲੇ ਨਹੀਂ ਪਾਵਾਂਗੇ, ਜੀਰਾ ਸਿਰਫ ਇੱਕ ਚੌਥਾਈ ਛੋਟਾ ਚਮਚ ਤੇ ਇੱਕ ਚੌਥਾਈ ਛੋਟਾ ਚਮਚ ਆਮਚੂਰ ਪਾਇਆ ਖਟਾਈ ਲਈ। ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋ ਖਟਾਈ ਲਈ। ਉਸ ਤੋਂ ਬਾਅਦ ਸਾਰੀਆਂ ਜੋ ਚੌਪ ਕੀਤੀਆਂ ਸਬਜ਼ੀਆਂ ਨੇ, ਆਪਣੀ ਜੋ ਗਾਜਰ ਚੌਪ ਕੀਤੀ ਹੈ, ਉਸ ਤੋਂ ਬਾਅਦ ਜੋ ਅਸੀਂ ਚੁਕੰਦਰ ਵੀ ਬਿਲਕੁਲ ਚੌਪ ਕਰਕੇ ਰੱਖਿਆ, ਬਹੁਤ ਜ਼ਿਆਦਾ ਵਿਟਾਮਿਨ ਰਿਚ ਨੇ ਜੋ ਗਾਜਰ ਹੈ ਔਰ ਜੋ ਚੁਕੰਦਰ ਹੈ, ਟਮਾਟਰ ਹੈ, ਇਹਨਾਂ ਵਿੱਚ ਬਹੁਤ ਜ਼ਿਆਦਾ ਵਿਟਾਮਿਨਸ ਹੁੰਦੇ ਨੇ ਤੇ ਆਇਰਨ ਨਾਲ ਭਰਪੂਰ ਹੁੰਦੇ ਨੇ। ਜੋ ਪਾਲਕ ਹੈ ਨਾ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਆਇਰਨ ਹੁੰਦਾ ਹੈ ਤੇ ਆਪਾਂ ਸਾਰੇ ਵਿਟਾਮਿਨ ਨਾਲ ਭਰਪੂਰ ਸਬਜ਼ੀਆਂ ਇਹਦੇ ਵਿੱਚ ਪਾ ਦਿੱਤੀਆਂ ਨੇ। ਓਟਸ ਪਾਏ ਨੇ, ਉਹ ਵੀ ਬਹੁਤ ਜ਼ਿਆਦਾ ਹੈਲਦੀ ਹੁੰਦੇ ਨੇ ਤੇ ਵੇਸਣ ਵੀ ਪਾਇਆ ਤੇ ਇਸ ਲਈ ਜੋ ਸਾਡਾ ਚੀਲਾ ਹੈ ਨਾ, ਬਹੁਤ ਜ਼ਿਆਦਾ ਹੈਲਦੀ ਬਣੇਗਾ ਤੇ ਬ੍ਰੇਕਫਾਸਟ ਵਿੱਚ ਬਹੁਤ ਹੀ ਜ਼ਿਆਦਾ ਹੈਲਦੀ ਆਪਸ਼ਨ ਹੈਗਾ। ਤੁਸੀਂ ਜ਼ਰੂਰ ਤੋਂ ਬਣਾਉਣਾ, ਬਹੁਤ ਹੀ ਜ਼ਿਆਦਾ ਹੈਲਦੀ ਬਣਦਾ ਹੈ। ਆਪਾਂ ਇਹਦੇ ਵਿੱਚ ਹੁਣ ਜੋ ਪਨੀਰ ਹੈ, ਉਹ ਵੀ ਬਿਲਕੁਲ ਛੋਟਾ ਛੋਟਾ ਕੱਟ ਕੇ ਰੱਖਿਆ ਹੋਇਆ, ਉਹ ਵੀ ਪਾ ਸਕਦੇ ਹੋ। ਆਪਸ਼ਨਲ ਹੈ, ਤੁਸੀਂ ਕੋਈ ਵੀ ਸਬਜ਼ੀਆਂ ਪਾ ਸਕਦੇ ਹੋ ਜਾਂ ਪਨੀਰ ਕੁਝ ਵੀ ਪਾ ਸਕਦੇ ਹੋ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਨਾ ਤੇ ਇਹਦਾ ਬੈਟਰ ਬਣਾ ਲਵਾਂਗੇ। ਥੋੜਾ ਥੋੜਾ ਕਰਕੇ ਪਾਣੀ ਪਾਵਾਂਗੇ ਤਾਂ ਜੋ ਆਪਾਂ ਨੂੰ ਪਤਾ ਚੱਲ ਜਾਏ, ਕਿਉਂਕਿ ਆਪਾਂ ਇਹਦਾ ਬਹੁਤ ਜ਼ਿਆਦਾ ਪਤਲਾ ਬੈਟਰ ਨਹੀਂ ਬਣਾਵਾਂਗੇ, ਇਸ 'ਚ ਸਬਜ਼ੀਆਂ ਪਈਆਂ ਨੇ ਨਾ, ਪਤਲਾ ਬੈਟਰ ਬਣਾਵਾਂਗੇ ਤਾਂ ਜੋ ਚਿੱਲਾ ਹੈ ਨਾ ਵੇਸਣ ਦਾ ਪੂਰਾ ਉੱਟ ਉੱਟ ਜਾਏਗਾ। ਇਸ ਲਈ ਥੋੜਾ ਜਿਹਾ ਅਸੀਂ ਥਿੱਕ ਹੀ ਰੱਖਾਂਗੇ ਬੈਟਰ ਨੂੰ ਤੇ ਬਾਅਦ ਵਿੱਚ ਈਵਨਲੀ ਫੈਲਾ ਦੇਵਾਂਗੇ। ਤੇ ਸਾਰੀਆਂ ਸਬਜ਼ੀਆਂ ਪਾ ਕੇ ਆਪਾਂ ਬੈਟਰ ਨੂੰ ਇੱਕ ਦੋ ਮਿੰਟ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਥੋੜਾ ਜਿਹਾ ਫੈਂਟ ਲੈਂਦੇ ਹਾਂ। ਇਹਦੇ ਨਾਲ ਬਹੁਤ ਅੱਛਾ ਵਧੀਆ ਸਾਡਾ ਜੋ ਵੇਸਣ ਦਾ ਪੂੜਾ ਬਣੇਗਾ। ਤੇ ਇਸੇ ਕੰਸਿਸਟੈਂਸੀ 'ਚ ਸਾਡਾ ਬੈਟਰ ਹੋਣਾ ਚਾਹੀਦਾ, ਜ਼ਿਆਦਾ ਪਤਲਾ ਫਲੋਈ ਨਹੀਂ ਹੋਣਾ ਚਾਹੀਦਾ। ਤੇ ਆਪਾਂ ਇੱਕ ਪੈਨ ਲਿਆ ਹੈ, ਨਾਨ ਸਟਿਕ ਪੈਨ ਮੈਂ ਲਿਆ, ਤੁਸੀਂ ਕਿਸੇ ਉੱਤੇ ਵੀ ਬਣਾ ਸਕਦੇ ਹੋ। ਉਹਨੂੰ ਥੋੜਾ ਜਿਹਾ ਗਰਮ ਕਰਕੇ ਉਹਦੇ ਉੱਤੇ ਮੈਂ ਇੱਕ ਚਮਚ ਵੱਡਾ ਭਰ ਕੇ ਘੀ ਦਾ ਪਾਇਆ। ਤੁਸੀਂ ਚਾਹੋ ਤੇ ਤੇਲ ਵੀ ਯੂਜ਼ ਕਰ ਸਕਦੇ ਹੋ, ਤੇਲ ਵਿੱਚ ਵੀ ਬਣਾ ਸਕਦੇ ਹੋ, ਤੇ ਮੈਂ ਇਹਨੂੰ ਘੀ ਵਿੱਚ ਬਣਾਉਣਾ ਪ੍ਰੈਫਰ ਕਰਦੀ ਹਾਂ ਨਾਸ਼ਤੇ ਲਈ। ਤੇ ਇੱਕ ਵੱਡਾ ਚਮਚ ਆਪਾਂ ਇਹਦੇ ਵਿੱਚ ਪਿਘਲਿਆ ਹੋਇਆ ਘੀ ਪਾ ਕੇ ਤੇ ਉਹਦੇ ਉੱਤੇ ਜੋ ਅਸੀਂ ਬੈਟਰ ਬਣਾ ਕੇ ਰੱਖਿਆ, ਥੋੜਾ ਜਿਹਾ ਪੋਰ ਕਰਨਾ ਹੈ ਤੇ ਉਹਨੂੰ ਮੈਂ ਅੱਛੀ ਤਰ੍ਹਾਂ ਸਾਰੇ ਸਾਈਡ ਤੋਂ ਚੰਗੀ ਤਰ੍ਹਾਂ ਸਪਰੈਡ ਕਰ ਲਵਾਂਗੀ। ਇਸ ਤਰ੍ਹਾਂ ਉਹਨੂੰ ਅਸੀਂ ਆਪਣੇ ਸਰਵਿਸ ਸਪੂਨ ਦੇ ਨਾਲ ਹੀ ਉਹਨੂੰ ਈਵਨਲੀ ਫੈਲਾ ਲਵਾਂਗੇ ਤਾਂ ਜੋ ਬਹੁਤ ਜ਼ਿਆਦਾ ਮੋਟਾ ਨਾ ਹੋਵੇ। ਜਿੰਨਾ ਕੁ ਤੁਸੀਂ ਉਹਨੂੰ ਮੋਟਾ ਰੱਖਣਾ ਚਾਹੁੰਦੇ ਹੋ, ਓਨਾ ਕੁ ਫੈਲਾ ਲੈਣਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਪੈਨ ਦੇ ਉੱਤੇ ਫੈਲਾ ਕੇ ਥੋੜੀ ਦੇਰ ਕੁੱਕ ਕਰ ਲੈਂਦੇ ਹਾਂ। ਇੱਕ ਸਾਈਡ ਤੋਂ ਥੋੜਾ ਜਿਹਾ ਨੀਚੇ ਪੱਕ ਗਿਆ, ਹੁਣ ਆਪਾਂ ਇਹਦੀ ਜੋ ਸਾਈਡ ਹੈ ਇਹਨੂੰ ਪਲਟ ਦਿੰਦੇ ਹਾਂ ਦੂਸਰੀ ਸਾਈਡ ਤੋਂ ਵੀ, ਤਾਂ ਜੋ ਥੋੜਾ ਜਿਹਾ ਪੱਕ ਜਾਏ ਚੰਗੀ ਤਰ੍ਹਾਂ। ਔਰ ਉੱਤੇ ਵਾਲੀ ਸਾਈਡ ਤੇ ਵੀ ਥੋੜਾ ਜਿਹਾ ਆਪਾਂ ਇੱਕ ਚਮਚ ਭਰ ਕੇ ਤੇਲ ਜਾਂ ਘੀ ਲਗਾ ਦੇਵਾਂਗੇ ਤਾਂ ਜੋ ਸਾਡਾ ਜਿਹੜਾ ਇਹ ਚਿੱਲਾ ਹੈ ਬਹੁਤ ਵਧੀਆ ਕ੍ਰਿਸਪ ਤੇ ਕਰਾਰਾ ਵੀ ਬਣ ਜਾਏ। ਘੱਟ ਘੀ 'ਚ ਵੀ ਤੁਸੀਂ ਬਣਾ ਸਕਦੇ ਹੋ, ਪਰ ਅੱਗੇ ਇਸ ਤਰ੍ਹਾਂ ਤੁਸੀਂ ਥੋੜਾ ਤੇਲ ਯੂਜ਼ ਕਰੋਗੇ ਨਾ ਤਾਂ ਸਾਡਾ ਜੋ ਚਿੱਲਾ ਕਰਾਰਾ ਬਣੇਗਾ ਔਰ ਅੱਛਾ ਵੀ ਲੱਗੇਗਾ। ਤੇ ਇਸ ਤਰ੍ਹਾਂ ਸਾਡਾ ਦੋਨੇ ਸਾਈਡਾਂ ਤੋਂ ਆਪਾਂ ਪ੍ਰੋਪਰ ਚੰਗੀ ਤਰ੍ਹਾਂ ਦੇ ਪਕਾ ਲੈਣਾ ਹੈ ਸਾਡੇ ਚਿੱਲੇ ਨੂੰ। ਤੇ ਨਾਸ਼ਤੇ ਲਈ ਸਾਡਾ ਬਹੁਤ ਹੀ ਜ਼ਿਆਦਾ ਹੈਲਦੀ, ਬਹੁਤ ਜ਼ਿਆਦਾ ਸਬਜ਼ੀਆਂ ਵਾਲਾ, ਵੇਸਣ ਤੇ ਓਟਸ ਨਾਲ ਪ੍ਰੋਟੀਨ ਵਿਟਾਮਿਨ ਰਿਚ ਹੈਲਦੀ ਚਿੱਲਾ ਬਣ ਕੇ ਰੈਡੀ ਹੋ ਗਿਆ। ਇਹਦਾ ਜੋ ਐਕਸਟਰਾ ਆਇਲ ਜਾਂ ਘੀ ਹੈ, ਇਸ ਤਰ੍ਹਾਂ ਮੈਂ ਡਰੇਨ ਕਰ ਲਵਾਂਗੀ ਪੈਨ ਨੂੰ ਥੋੜਾ ਜਿਹਾ ਟੇਢਾ ਕਰਕੇ।
ਪੈਨ ਦੇ ਵਿੱਚੋਂ ਅਸੀਂ ਸਾਰਾ ਜੋ ਆਇਲ ਹੈ ਨਿਕਾਲ ਲਵਾਂਗੇ ਤੇ ਇਹਨੂੰ ਹਰੀ ਚਟਨੀ ਦੇ ਨਾਲ ਆਪਾਂ ਸਰਵ ਕਰਾਂਗੇ। ਤੇ ਮੇਰੀ ਇਸੇ ਤਰ੍ਹਾਂ ਦੀ ਹੋਰ ਰੈਸਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਗਰ ਤੁਸੀਂ ਹੁਣ ਤੱਕ ਨਹੀਂ ਕੀਤਾ ਹੈ। ਕਮੈਂਟ ਕਰਕੇ ਜ਼ਰੂਰ ਤੋਂ ਦੱਸਣਾ ਕਿ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਲੈਣਾ।